ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 3 ਸਤੰਬਰ 2025 ਤੇ ਟਾਈਮ ਕਰੀਬ ਦੁਪਹਿਰ ਦੇ 1 ਵੱਜਣ ਜਾ ਰਹੇ ਨੇ। ਗੱਲਬਾਤ ਮੌਸਮ ਦੇ ਬਦਲਦੇ ਮਿਜ਼ਾਜ ਤੇ ਡੈਮਾਂ ਦੇ ਵਧਦੇ ਉਫਾਨ ਬਾਰੇ ਗੱਲਬਾਤ ਕਰਾਂਗੇ। ਜੇ ਪਿਛਲੇ ਕਈ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਜਾਰੀ ਆ। ਭਾਰੀ ਮੀਂਹਾਂ ਦੇ ਕਾਰਨ, ਭਾਰੀ ਮੀਂਹਾਂ ਦੇ ਲਗਾਤਾਰ ਦੌਰ ਚੱਲਣ ਦੇ ਕਾਰਨ ਪੰਜਾਬ ਦੇ ਵਿੱਚ ਪੱਕੀਆਂ ਸੱਤਾਂ ਵੀ ਜਿਹੜੀਆਂ ਹੁਣ ਚੋਣ ਲੱਗੀਆਂ ਨੇ, ਜਿਹਦਾ ਕਰਕੇ ਹੁਣ ਲੋਕ ਤਰਪਾਲਾਂ ਸੱਤਾਂ ਦੇ ਉੱਪਰ ਪਾ ਰਹੇ ਨੇ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਹੜ੍ਹਾਂ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਜਿਹੜੀ ਹਾਲਾਤ ਨੇ ਪੰਜਾਬ ਦੇ ਉਹ ਐਮਰਜੈਂਸੀ ਵਰਗੇ ਬਣੇ ਹੋਏ ਨੇ। ਸੋ ਆਉਂਦੇ ਦਿਨਾਂ ਵਿੱਚ ਵੀ ਸਥਿਤੀ ਵਿੱਚ ਹੋਰ ਸੁਧਾਰ ਹੋਣ ਦੀ ਸੰਭਾਵਨਾ ਜਿਹੜੀ ਘੱਟ ਦਿਖਾਈ ਦੇ ਰਹੀ ਹੈਗੀ, ਕਿਉਂਕਿ ਜਿਹੜਾ ਡੈਮਾਂ ਦਾ ਲੈਵਲ ਆ ਉਹ ਲਗਾਤਾਰ ਵੱਧ ਰਿਹਾ, ਜਿਹਦਾ ਕਰਕੇ ਹੜ੍ਹਾਂ ਦਾ ਦੌਰ ਆ ਜਿਹੜਾ ਥੋੜਾ ਲੰਬਾ ਖਿਸਕ ਸਕਦਾ, ਇਦਾਂ ਦੀ ਸੰਭਾਵਨਾ ਜਾਪ ਰਹੀ ਆ, ਕਿਉਂਕਿ ਡੈਮਾਂ ਵਿੱਚ ਲਗਾਤਾਰ ਪਾਣੀ ਦਾ ਲੈਵਲ ਵੱਧ ਰਿਹਾ ਹੈਗਾ। ਜੇ ਘੱਗਰ ਦਰਿਆ ਦੀ ਗੱਲ ਕੀਤੀ ਜਾਵੇ, ਘੱਗਰ ਕੱਲ ਵੀ ਉਫਾਨ ਤੇ ਚੱਲ ਰਿਹਾ ਸੀਗਾ ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਘੱਗਰ ਦਰਿਆ ਵਿੱਚ, ਘੱਗਰ ਕੈਚਮੈਂਟ ਵਿੱਚ ਲਗਾਤਾਰ ਅੱਜ ਭਾਰੀ ਮੀਂਹ ਪੈ ਰਿਹਾ, ਜਿਹਦਾ ਕਰਕੇ ਪਾਣੀ ਹੁਣ ਖੇਤਾਂ ਦੇ ਵਿੱਚ ਓਵਰਫਲੋ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ। ਘਨੌਰ ਦੇ ਇਲਾਕਿਆਂ ਵਿੱਚ ਪ੍ਰਸ਼ਾਸਨ ਦੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਹਾਈ ਅਲਰਟ ਜਾਰੀ ਕੀਤਾ ਗਿਆ ਹੈਗਾ, ਘੱਗਰ ਦੇ ਨੇੜੇ ਨਾ ਜਾਓ, ਜਿਹੜੇ ਘੱਗਰ ਦੇ ਨਾਲ ਲੱਗਦੇ ਨੀਵੇਂ ਇਲਾਕੇ ਨੇ ਉਹਨਾਂ ਨੂੰ ਉੱਚੀਆਂ ਥਾਵਾਂ ਤੇ ਜਾਣ ਲਈ ਅਲਰਟ ਕੀਤਾ ਗਿਆ ਹੈਗਾ। ਹੁਣ ਘੱਗਰ ਕੈਚਮੈਂਟ ਵਿੱਚ ਲਗਾਤਾਰ ਤੜਕਸਾਰ ਤੋਂ ਰਾਤ ਤੋਂ ਭਾਰੀ ਮੀਂਹ ਜਾਰੀ ਹੈਗਾ ਤੇ ਇਹ ਸ਼ਾਮ ਤੱਕ ਘੱਗਰ ਦਰਿਆ ਦਾ ਜਿਹੜਾ ਪਾਣੀ ਦਾ ਲੈਵਲ ਹੈਗਾ ਉਹ ਸੰਗਰੂਰ, ਮਾਨਸਾ, ਸਰਦੂਲਗੜ੍ਹ, ਫਤਿਹਾਬਾਦ ਤੇ ਸਿਰਸਾ ਲਾਗੇ ਵੀ ਜਿਹੜਾ ਸ਼ਾਮ ਦੇਰ ਰਾਤ ਤੱਕ ਜਿਹੜਾ ਵਾਧਾ ਦਿਖਾਈ ਦੇ ਸਕਦਾ ਤੇ ਕੁਝ ਇਲਾਕੇ ਖੇਤਾਂ ਵਿੱਚ ਵੀ ਜਿਹੜਾ ਓਵਰਫਲੋ ਹੁੰਦਾ ਦਿਖਾਈ ਦੇ ਸਕਦਾ। ਸੋ ਘੱਗਰ ਦਰਿਆ ਨਾਲ ਲੱਗਦੇ ਇਲਾਕੇ ਚੌਕਸ ਤੇ ਅਲਰਟ ਰਹਿਣ। ਜੇ ਸਤਲੁਜ ਜਾਂ ਭਾਖੜਾ ਡੈਮ ਦੀ ਗੱਲ ਕੀਤੀ ਜਾਵੇ ਤੇ ਭਾਖੜਾ ਡੈਮ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਅੱਜ ਮਹਿਜ਼ 2 ਫੁੱਟ ਹੇਠਾਂ ਚੱਲ ਰਿਹਾ। ਜਿਹੜਾ ਖਤਰੇ ਦਾ ਨਿਸ਼ਾਨ ਹੈਗਾ ਉਹ 1680 ਫੁੱਟ ਆ। ਜੇ ਅੱਜ ਦੇ ਪਾਣੀ ਦੀ ਲੈਵਲ ਦੀ ਗੱਲ ਕੀਤੀ ਜਾਵੇ ਭਾਖੜਾ ਡੈਮ ਦੇ 1677.84 ਫੁੱਟ ਦੇ ਕਰੀਬ ਜਿਹੜਾ ਅੱਜ ਪਾਣੀ ਦਾ ਲੈਵਲ ਜਿਹੜਾ ਭਾਖੜਾ ਡੈਮ ਦੇ ਵਿੱਚ ਰਿਕਾਰਡ ਕੀਤਾ ਜਾ ਰਿਹਾ ਹੈਗਾ, ਮਤਲਬ ਕਿ 2 ਫੁੱਟ ਖਤਰੇ ਨਿਸ਼ਾਨ ਤੋਂ ਹੇਠਾਂ ਅੱਜ ਭਾਖੜਾ ਡੈਮ ਚੱਲ ਰਿਹਾ, ਜਿਹਦੇ ਵਿੱਚੋਂ 86,000 ਕਿਊਸਕ ਪਾਣੀ ਇਨਫਲੋ ਡੈਮ ਦੇ ਵਿੱਚ ਆ ਰਿਹਾ ਤੇ ਜਿਹਦੇ ਵਿੱਚੋਂ 75,000 ਕਿਊਸਕ ਪਾਣੀ ਜਿਹੜਾ ਅੱਜ ਛੱਡਿਆ ਜਾ ਰਿਹਾ। ਜ਼ਿਆਦਾਤਰ ਪਾਣੀ ਜਿਹੜਾ ਸਤਲੁਜ ਵਿੱਚ ਜਾ ਰਿਹਾ ਤੇ ਕੁਝ ਅਨੰਦਪੁਰ ਸਾਹਿਬ ਤੇ ਨੰਗਲ ਹਾਈਡਲ ਨਹਿਰ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਥੋੜਾ ਘਣਾ। ਬਾਕੀ ਜਿਹੜਾ ਸਤਲੁਜ ਵਿੱਚ ਲਗਾਤਾਰ ਪਾਣੀ ਦਾ ਫਲੋ ਵੱਧਦਾ ਦਿਖਾਈ ਦੇ ਰਿਹਾ, ਜਿਹਦਾ ਕਰਕੇ ਸਤਲੁਜ ਦੇ ਨਾਲ ਲੱਗਦੇ ਰੋਪੜ ਤੋਂ ਲੈ ਕੇ ਲੁਧਿਆਣਾ, ਜਲੰਧਰ, ਕਪੂਰਥਲਾ ਤੇ ਮੋਗਾ ਦੇ ਏਰੀਏ ਹੋ ਗਏ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕੇ ਜਿਹੜੇ ਚੌਕਸ ਤੇ ਅਲਰਟ ਰਹਿਣ। ਜਿੱਥੇ ਜਿੱਥੇ ਵੀ ਤੁਹਾਨੂੰ ਬੰਨ ਕਮਜ਼ੋਰ ਲੱਗ ਰਿਹਾ ਤਾਂ ਉਹਨੂੰ ਪੂਰਨ ਦੀ ਪਹਿਲਾਂ ਹੀ ਕੋਸ਼ਿਸ਼ ਕੀਤੀ ਜਾਵੇ। ਜੇ ਕੋਈ ਬਾਈ ਚਾਂਸ ਬੰਨ ਟੁੱਟਦਾ ਗਾ ਤਾਂ ਜਿਹੜਾ ਹਾਲਾਤ ਜਿਹੜੇ ਹੜ੍ਹਾਂ ਦੇ ਹੋਰ ਗੰਭੀਰ ਹੋ ਸਕਦੇ, ਇਦਾਂ ਦੀ ਸੰਭਾਵਨਾ ਜਾਪ ਰਹੀ ਹੈ, ਕਿਉਂਕਿ ਮੌਸਮ ਵਾਲੇ ਪੱਖ ਤੋਂ ਲੈ ਕੇ ਅਸੀਂ ਅੱਗੇ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਹਾਂ। ਸੋ ਉਦਾਂ ਦੀ ਸਥਿਤੀ ਜਿਹੜੀ ਤੁਹਾਡੇ ਸਾਹਮਣੇ ਬਿਆਨ ਕਰਦੇ ਆਂਗੇ। ਜੇ ਹਰੀਕੇ ਹੈਡ, ਜੇ ਪੌਂਗ ਡੈਮ ਦੀ ਗੱਲ ਕੀਤੀ ਹੈ ਤਾਂ ਪੌਂਗ ਡੈਮ ਅੱਜ 1393 ਫੁੱਟ ਨੂੰ ਜਿਹੜਾ ਪਾਣੀ ਦਾ ਲੈਵਲ ਉਹ ਪਾਰ ਕਰ ਚੁੱਕਿਆ, ਮਤਲਬ ਕਿ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਚੁੱਕਿਆ ਗਾ। ਜੇ ਪੌਂਗ ਡੈਮ ਦੀ ਅੱਜ ਦੀ ਗੱਲ ਕੀਤੀ ਜਾਵੇ ਤਾਂ ਇਨਫਲੋ ਆ ਜਿਹੜਾ ਉੱਥੇ 1,60,000 ਕਿਊਸਕ ਤੋਂ ਵੱਧ ਪਾਣੀ ਆ ਰਿਹਾ ਤੇ ਜਿਹੜਾ ਛੱਡਿਆ ਜਾ ਰਿਹਾ ਉਹ ਹੈਗਾ ਗਾ 79,000 ਕਿਊਸਕ। ਜੇ ਹਰੀਕੇ ਹੈੱਡ ਦੀ ਗੱਲ ਕੀਤੀ ਜਾਵੇ ਤਾਂ ਬਿਆਸ ਦਾ ਤੇ ਸਤਲੁਜ ਦਾ ਦਰਿਆ ਜਿਹੜਾ ਮਿਕਸ ਹੋ ਕੇ ਹਰੀਕੇ ਹੈੱਡ ਤੱਕ ਜਾ ਰਿਹਾ ਹੈਗਾ, ਇਕੱਠਾ ਹੋ ਰਿਹਾ ਜਿੱਥੇ, ਉਹ ਹੈਗਾ ਗਾ 3,40,000 ਕਿਊਸਕ ਪਾਣੀ ਜਿਹੜਾ ਉੱਥੋਂ ਤੱਕ ਹਰੀਕੇ ਹੈੱਡ ਤੱਕ ਦੋਨਾਂ ਦਰਿਆਵਾਂ ਦਾ ਪਹੁੰਚ ਰਿਹਾ, ਕਿਉਂਕਿ ਸਤਲੁਜ ਦੇ ਵਿੱਚ ਹੋਰ ਵੀ ਛੋਟੇ ਨਦੀਆਂ ਨਾਲਿਆਂ ਦਾ ਪਾਣੀ ਮਿਕਸ ਹੋ ਜਾਂਦਾ, ਜਿਹਦਾ ਕਰਕੇ ਹਰੀਕੇ ਹੈੱਡ ਤੱਕ ਜਾਂਦੇ ਜਾਂਦੇ ਪਾਣੀ ਦਾ ਫਲੋ ਹੋਰ ਵੱਧ ਜਾਂਦਾ ਗਾ। ਲਗਭਗ ਹਰੀਕੇ ਹੈੱਡ ਤੱਕ 3,40,000 ਕਿਊਸਕ ਦੇ ਕਰੀਬ ਪਾਣੀ ਪਹੁੰਚ ਰਿਹਾ ਤੇ ਉਹਦੇ ਵਿੱਚੋਂ 3,29,000 ਕਿਊਸਕ ਪਾਣੀ ਅੱਗੇ ਰਿਲੀਜ਼ ਕੀਤਾ ਜਾ ਰਿਹਾ ਹਰੀਕੇ ਹੈੱਡ ਤੋਂ। ਜੇ ਡੈਮਾਂ ਦੀ ਗੱਲ ਕੀਤੀ ਜਾਵੇ ਤਾਂ ਡੈਮ ਪਹਿਲਾਂ ਹੀ ਓਵਰਫਲੋ ਚੱਲ ਰਹੇ ਨੇ, ਉਫਾਨ ਤੇ ਚੱਲ ਰਹੇ ਨੇ। ਸੋ ਘੱਗਰ ਤੇ ਸਤਲੁਜ, ਬਿਆਸ ਤੋਂ ਬਾਅਦ ਜਿਹੜਾ ਸਤਲੁਜ ਤੇ ਘੱਗਰ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਹੜ੍ਹਾਂ ਦੇ ਲਈ ਅਲਰਟ ਤੇ ਰਹਿਣਗੇ, ਚੌਕਸ ਤੇ ਚੁਕੰਨੇ ਰਹੋ। ਅਸੀਂ ਤਾਂ ਤੁਹਾਨੂੰ ਅਪਡੇਟ ਕਰ ਸਕਦੇ ਹਾਂ, ਅਲਰਟ ਕਰ ਸਕਦੇ ਹਾਂ, ਬਾਕੀ ਤੁਹਾਡੀ ਜ਼ਿੰਮੇਵਾਰੀ ਹੈਗੀ ਤੇ ਤੁਸੀਂ ਵੀ ਰਾਖੀਆਂ ਕਰੋ ਬੰਨਾਂ ਦੀਆਂ ਤੇ ਬੰਨਾਂ ਨੂੰ ਪੂਰਨ ਦੀ ਕੋਸ਼ਿਸ਼ ਕਰੋ। ਜਿੱਥੇ ਜਿੱਥੇ ਵੀ ਤੁਹਾਨੂੰ ਲੱਗ ਰਿਹਾ ਹੈਗਾ ਵੀ ਸਥਿਤੀ ਖਰਾਬ ਹੋ ਸਕਦੀ ਹੈ ਜਾਂ ਬੰਨ੍ਹ ਟੁੱਟ ਸਕਦਾ ਹੈਗਾ, ਉੱਥੇ ਪ੍ਰਸ਼ਾਸਨ ਦੀ ਮਦਦ ਨਾਲ ਜਾਂ ਆਪਦੇ ਹੀਲੇ ਵਸੀਲੇ ਨਾਲ ਜਿਹੜਾ ਉੱਥੇ ਬੰਨ੍ਹ ਪੂਰਨ ਦੀ ਕੋਸ਼ਿਸ਼ ਕੀਤੀ ਜਾਵੇ। ਤਾਂ ਜਿਹੜਾ ਜ਼ਿਆਦਾ ਸਤਲੁਜ ਦਾ ਮਾਰ ਹੈਗੀ ਉਹ ਇਸ ਟਾਈਮ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕਿਆਂ ਨੂੰ ਪੈ ਰਹੀ ਹੈਗੀ, ਜਿੱਥੇ ਸਭ ਤੋਂ ਪਾਣੀ ਵੱਧ ਜਾ ਰਿਹਾ ਹੈਗਾ। ਸੋ ਆਉਂਦੇ ਦਿਨਾਂ ਦੇ ਮੌਸਮ ਦੇ ਮਿਜ਼ਾਜ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵੀ ਹਲੇ ਹੁਣ ਪਿਛਲੇ ਕਈ ਦਿਨਾਂ ਤੋਂ ਜਿਹੜਾ ਲੋ ਪ੍ਰੈਸ਼ਰ ਏਰੀਆ, ਘੱਟ ਦਬਾਅ ਦਾ ਖੇਤਰ ਪੰਜਾਬ ਨੂੰ ਭਾਰੀ ਮੀਂਹਾਂ ਨਾਲ ਪ੍ਰਭਾਵਿਤ ਕਰ ਰਿਹਾ ਸੀ, ਉਹ ਅੱਜ ਤੋਂ ਕਮਜ਼ੋਰ ਪੈਣਾ ਸ਼ੁਰੂ ਹੋ ਜਾਣਾ, ਜਿਹਦੇ ਚੱਲਦਿਆਂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਵੱਡੇ ਪੱਧਰ ਤੇ ਹੋ ਰਹੀਆਂ ਸੀ, ਉਹਦੇ ਵਿੱਚ ਥੋੜ੍ਹੀ ਹੁਣ ਕਮੀ ਦੇਖਣ ਨੂੰ ਮਿਲੂਗੀ। ਪਰ ਜਿਵੇਂ ਹੀ ਇਹ ਸਿਸਟਮ ਕਮਜ਼ੋਰ ਪਊਗਾ ਤੇ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਇਹਨੇ ਇਕੱਠੀਆਂ ਕੀਤੀਆਂ ਸੀ, ਉਹ ਹੁਣ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਖਿੱਲਰ ਜਾਣਗੀਆਂ, ਜਿਹਦਾ ਕਰਕੇ 4 ਸਤੰਬਰ ਤੋਂ ਲੈ ਕੇ 8 ਸਤੰਬਰ ਦੇ ਵਿਚਕਾਰ ਪੰਜਾਬ ਦੇ ਵਿੱਚ ਟੁੱਟਵੀਆਂ ਜਿਹੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਉਹ ਜ਼ਿਆਦਾ ਏਰੀਆ ਤਾਂ ਕਵਰ ਨਹੀਂ ਕਰਨਗੀਆਂ, ਮਤਲਬ ਕਿ 50-60% ਇਲਾਕਿਆਂ ਵਿੱਚ ਰੋਜ਼ਾਨਾ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਬਣੀ ਰਹੂਗੀ। ਉਹ ਜ਼ਿਆਦਾ ਏਰੀਆ ਤਾਂ ਕਵਰ ਨਹੀਂ ਕਰਨਗੇ ਬੱਦਲ, ਪਰ ਲਿਮਟਿਡ ਇਲਾਕਿਆਂ 'ਚ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਅਗਲੇ 4-5 ਦਿਨ ਹਲੇ ਜਾਰੀ ਰਹਿ ਸਕਦੀਆਂ। ਮਤਲਬ ਕਿ 7-8 ਸਤੰਬਰ ਤੱਕ ਹਲੇ ਕੋਈ ਭਾਵੇਂ ਵੱਡੇ ਪੱਧਰ ਤੇ ਮੀਂਹ ਨਹੀਂ ਪਊਗਾ, ਪਰ ਫਿਰ ਵੀ ਟੁੱਟਵੇਂ ਇਲਾਕਿਆਂ 'ਚ ਮੀਂਹ ਦੀਆਂ ਕਾਰਵਾਈਆਂ, ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਰਹਿਣੀਆਂ ਨੇ। ਸੋ ਮੌਸਮ ਵਾਲੇ ਪੱਖ ਤੋਂ ਥੋੜ੍ਹੀ ਰਾਹਤ ਜ਼ਰੂਰ ਮਿਲੂਗੀ, ਪਰ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਕਿਸੇ ਵੀ ਕਿਸੇ ਜ਼ਿਲ੍ਹੇ 'ਚ ਵਾਪਰ ਸਕਦੀਆਂ ਨੇ। ਧੁੱਪ ਲੱਗਦੀ ਰਹਿਣੀ ਹੈ, ਬੱਦਲਵਾਈ ਦੀ ਆਵਾਜਾਈ ਬਣੀ ਰਹਿਣੀ ਹੈ, ਪਰ ਜਿਹੜੀ ਧੁੱਪ ਹੋਊਗੀ, ਧੁੱਪ ਦੀ ਹੀਟ ਦੇ ਕਾਰਨ ਜਿਹੜਾ ਮੋਇਸਚਰ ਪੰਜਾਬ ਦੇ ਵਿੱਚ ਹੁਣ ਲੋ ਪ੍ਰੈਸ਼ਰ ਏਰੀਆ ਨਾਲ ਇਕੱਠਾ ਹੋਇਆ ਹੈਗਾ, ਉਹਦੇ ਨਾਲ ਗਰਜ ਚਮਕ ਵਾਲੇ ਬੱਦਲ ਟੁੱਟਵੇਂ ਜਿਹੇ ਇਲਾਕਿਆਂ 'ਚ ਮੀਂਹ ਦੀਆਂ ਕਾਰਵਾਈਆਂ ਦਿੰਦੇ ਰਹਿਣਗੇ। ਖਾਸ ਕਰਕੇ 4 ਸਤੰਬਰ ਤੋਂ ਲੈ ਕੇ 8 ਸਤੰਬਰ ਦੇ ਵਿਚਕਾਰ ਇੱਕ ਦੋ ਵਾਰੀ ਪੰਜਾਬ ਦੇ 60-70% ਇਲਾਕਿਆਂ 'ਚ ਦਰਮਿਆਨੇ ਜਾਂ ਭਾਰੀ ਮੀਂਹ ਦੀ ਕਾਰਵਾਈ ਕਿਤੇ ਕਿਤੇ ਦੇਖਣ ਨੂੰ ਮਿਲ ਸਕਦੀ ਹੈ, ਇੱਦਾਂ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈਗੀ। ਸੋ ਦਰਿਆਵਾਂ ਵਾਲੇ ਪੱਖ ਤੋਂ ਵੇਖਿਆ ਜਾਵੇ, ਘੱਗਰ ਤੇ ਸਤਲੁਜ ਦੇ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਉਹ ਚੌਕਸ ਤੇ ਅਲਰਟ ਰਹਿਣ। ਮੀਂਹ ਵਾਲੇ ਪੱਖ ਤੋਂ ਅਸੀਂ ਲਗਾਤਾਰ ਤੁਹਾਡੇ ਨਾਲ ਮੌਸਮ ਦੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।